Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਸਭ ਤੋਂ ਪਹਿਲਾਂ ਇੱਕ ਮਾਫੀ ਮੰਗਣੀ ਹੈ। ਅਸੀਂ ਆਪਣੀ ਕੱਲ ਦੀ ਖਬਰ ਜੋ ਕਿ ਕੰਡੋਲਾ ਡਰੱਗ ਕੇਸ ਬਾਰੇ ਸੀ, ਉਹਦੇ ਵਿੱਚ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨਿਰਭਉ ਸਿੰਘ ਗਿੱਲ ਦਾ ਡੈਜ਼ਿਗਨੇਸ਼ਨ ਐਡੀਸ਼ਨਲ ਸੈਸ਼ਨ ਜੱਜ ਦੱਸ ਬੈਠੇ, ਉਹ ਗਲਤ ਸੀ। ਉਹਨਾਂ ਦਾ ਰੁਤਬਾ ਵੱਡਾ ਹੈ, ਉਹ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨੇ। ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਜੀ। ਪਹਿਲਾਂ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਪੰਜਾਬ ਦੇ ਪਿਛਲੇ ਪੰਜਾਹ ਸਾਲ ਦੇ ਅਦਾਲਤੀ ਇਤਿਹਾਸ 'ਚ ਕਿਸੇ ਜੱਜ ਨੇ ਅਦਾਲਤ 'ਚ ਬਿਆਨ ਮੁਕਰਨ ਵਾਲੇ ਵਿਰੁੱਧ ਆ ਜਿਹੜਾ ਇੰਸਟਾਂਸ ਦੇ ਰਹੇ ਹਾਂ, ਦੂਜੀ ਵਾਰ ਮੁਕੱਦਮਾ ਚਲਾਉਣ ਦਾ ਆਦੇਸ਼ ਦਿੱਤਾ। ਇਹ ਇਤਿਹਾਸ ਸਿਰਜਿਆ ਐਡੀਸ਼ਨਲ ਸੈਸ਼ਨ ਜੱਜ ਮੋਹਾਲੀ ਹਰ ਸਿਮਰਨਜੀਤ ਸਿੰਘ ਨੇ। ਉਹਨਾਂ ਨੇ ਇੱਕ ਫੌਜਦਾਰੀ ਕੇਸ 'ਚ ਸ਼ਿਕਾਇਤ ਕਰਤਾ ਅਨਿਲ ਕੁਮਾਰ ਵਾਸੀ ਤਲਵਾੜਾ ਦੇ ਵਿਰੁੱਧ ਸੀਜੇਐਮ ਨੂੰ ਆਦੇਸ਼ ਦਿੱਤਾ ਹੈ ਕਿ ਉਸ ਦੇ ਉੱਤੇ Perjury ਦੇ ਕਾਨੂੰਨ ਤਹਿਤ, ਯਾਨੀ ਕਿ Cr Pc ਦੀ ਧਾਰਾ ਤਿੰਨ ਸੌ ਚਾਲੀ ਦੇ ਤਹਿਤ ਕਾਰਵਾਈ ਕੀਤੀ ਜਾਏ। ਯਾਦ ਦਵਾ ਦਈਏ ਕਿ ਇਹੋ ਜਿਹਾ Perjury ਦਾ ਇੱਕ ਕੇਸ ਇਸ ਤੋਂ ਪਹਿਲਾਂ ਹੋਇਆ ਸੀ, ਜੋ ਪ੍ਰਕਾਸ਼ ਸਿੰਘ ਬਾਦਲ ਅਤੇ ਉਹਨਾਂ ਦੇ ਬੇਟੇ ਸੁਖਬੀਰ ਬਾਦਲ ਦੇ ਮਾਮਲੇ 'ਚ ਦੇਖਣ ਨੂੰ ਮਿਲਿਆ ਸੀ। ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਤੇ ਉਹਨਾਂ ਨੇ ਕਾਫੀ ਕੇਸ ਬਾਦਲ ਪਰਿਵਾਰ ਤੇ ਦਾਇਰ ਕੀਤੇ ਤੇ ਉਸ ਵਕਤ ਦੇ ਆਈਪੀਐਸ ਆਫੀਸਰ ਜੋ ਹੁਣ ਰਿਟਾਇਰ ਹੋ ਚੁੱਕੇ ਆ, ਬੀ ਕੇ ਉੱਪਲ ਅਤੇ ਉਹਨਾਂ ਦੇ ਹੋਰ ਪੁਲਿਸ ਸਾਥੀ, ਜਿਨ੍ਹਾਂ ਨੇ ਪਰਚੇ ਦਰਜ ਕਰਕੇ ਅਦਾਲਤਾਂ 'ਚ ਬਿਆਨ ਦਿੱਤੇ। ਫਿਰ ਉਸ ਤੋਂ ਬਾਅਦ ਜਦੋਂ ਬਾਦਲ ਦੀ ਸਰਕਾਰ ਬਣ ਗਈ ਤੇ ਉਹ ਆਪਣੇ ਬਿਆਨਾਂ ਤੋਂ ਮੁੱਕਰ ਗਏ। ਉਸ ਵਕਤ ਐਡੀਸ਼ਨਲ ਸੈਸ਼ਨ ਜੱਜ ਰਜਿੰਦਰ ਅਗਰਵਾਲ ਨੇ ਇਹਨਾਂ ਪੁਲਿਸ ਅਧਿਕਾਰੀਆਂ ਤੇ Cr Pc ਦੀ ਧਾਰਾ ਤਿੰਨ ਸੌ ਚਾਲੀ ਤਹਿਤ Perjury ਦਾ ਜਿਹੜਾ ਹੈਗਾ ਕਾਨੂੰਨ ਲਾਗੂ ਕਰਦੇ ਹੋਏ ਕਾਰਵਾਈ ਸ਼ੁਰੂ ਕੀਤੀ ਸੀ, ਪਰ ਹਾਈ ਕੋਰਟ ਤੋਂ ਇਹਨਾਂ ਸਾਰੇ ਪੁਲਿਸ ਅਧਿਕਾਰੀਆਂ ਨੂੰ ਟੈਕਨੀਕਲ ਗਰਾਊਂਡਸ ਤੇ ਰਿਹਾ ਕਰ ਦਿੱਤਾ ਗਿਆ, ਜਾਂ ਕਹੋ ਕਿ ਉਹਨਾਂ ਨੂੰ ਆਜ਼ਾਦ ਕਰ ਦਿੱਤਾ ਗਿਆ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸੋ ਸਪਸ਼ਟ ਹੋ ਗਿਆ ਕਿ ਜਦੋਂ ਸਰਕਾਰਾਂ ਬਦਲਦੀਆਂ ਉਦੋਂ ਇਹ ਅਧਿਕਾਰੀ ਆਪਣੇ ਬਿਆਨ ਬਦਲ ਜਾਂਦੇ ਨੇ ਤੇ ਫਿਰ ਜੋ ਅਦਾਲਤ 'ਚ ਪਹਿਲਾਂ ਬਿਆਨ ਦਿੱਤਾ ਤੇ ਫਿਰ ਨਵੀਂ ਸਰਕਾਰ ਬਣਨ ਤੇ ਦੂਜਾ ਬਿਆਨ ਦੇ ਦਿੰਦੇ ਆ, ਉਹਦੇ ਤੇ ਜੇ ਅਦਾਲਤ ਚਾਹਵੇ, ਜੇ ਜੱਜ ਸਖਤ ਹੋਵੇ ਤਾਂ ਉਹ ਉਹਨਾਂ ਨੂੰ ਸਜ਼ਾ ਦੇ ਸਕਦਾ ਹੈ।
Cr Pc ਦੀ ਧਾਰਾ ਤਿੰਨ ਸੌ ਚਾਲੀ ਇਹਦੇ ਤੇ ਕਾਰਵਾਈ ਹੁੰਦੀ ਆ। ਫਿਰ ਇਸ ਨੂੰ ਅੱਗੇ ਵਧਾਉਂਦੇ ਹੋਏ ਸਜ਼ਾ ਆਈ ਪੀ ਸੀ ਦੀ ਧਾਰਾ ਇੱਕ ਸੌ ਤਰਾਨਵੇਂ ਤੇ ਇੱਕ ਸੌ ਪਚਾਨਵੇਂ ਤਹਿਤ ਇਹਨਾਂ ਬਿਆਨ ਮੁਕਰਨ ਵਾਲੇ ਲੋਕਾਂ ਨੂੰ ਸੱਤ ਸਾਲ ਦੀ ਕੈਦ ਹੋ ਸਕਦੀ ਹੈ ਜੇ ਅਦਾਲਤ ਸਖਤੀ ਨਾਲ ਪੇਸ਼ ਆਵੇ। ਹੁਣ ਖਬਰ ਵਿਸਤਾਰ ਨਾਲ। ਤਲਵਾੜਾ ਦੇ ਇੱਕ ਸਰਕਾਰੀ ਮਾਸਟਰ ਵਰਿੰਦਰ ਕੁਮਾਰ ਤੇ ਉਸ ਦੀਆਂ ਵਿਦਿਆਰਥਣਾਂ ਨੇ ਇੱਕ ਇਲਜ਼ਾਮ ਲਾਇਆ ਕਿ ਉਹ ਸਾਨੂੰ ਸੈਕਸ਼ੂਅਲੀ ਹਰਾਸ ਕਰਦਾ ਹੈ। ਸ਼ਿਕਾਇਤ ਪੋਕਸੋ ਪੋਸਕੋ ਐਕਟ, ਜਿਹਨੂੰ ਕਹਿੰਦੇ ਆ ਜੀ Protection of Children from Sexual Offences Act ਦੋ ਹਜ਼ਾਰ ਬਾਰਾਂ ਤਹਿਤ ਐਫ ਆਈ ਆਰ ਦਰਜ ਹੁੰਦੀ ਹੈ। ਐਫ ਆਈ ਆਰ ਨੰਬਰ ਬਿਆਲੀ ਡੇਟਡ ਦੋ ਨੌ ਦੋ ਹਜ਼ਾਰ ਚੌਦਾਂ, ਪੁਲਿਸ ਸਟੇਸ਼ਨ ਤਲਵਾੜਾ। ਪਰ ਵਰਿੰਦਰ ਕੁਮਾਰ ਦੇ ਪਿਤਾ ਉਸ ਪਰਚੇ ਤੇ ਦੁਬਾਰਾ ਇਨਕੁਆਇਰੀ ਲਵਾਉਂਦੇ ਨੇ। ਇਨਕੁਆਇਰੀ ਕਰਕੇ ਉਸ ਵਕਤ ਦੇ ਐਸਪੀ ਨਾਨਕ ਸਿੰਘ ਆਈਪੀਐਸ, ਜੋ ਹੁਣ ਐਸਐਸਪੀ ਬਣ ਚੁੱਕੇ ਨੇ, ਉਸ ਸ਼ਿਕਾਇਤ ਨੂੰ, ਕੁੜੀਆਂ ਦੀ ਸ਼ਿਕਾਇਤ ਨੂੰ ਝੂਠਾ ਕਰਾਰ ਦਿੰਦੇ ਨੇ ਅਤੇ ਪਰਚਾ ਕੈਂਸਲ ਕਰਨ ਲਈ ਰਿਕਮੈਂਡੇਸ਼ਨ ਦੇ ਦਿੰਦੇ ਨੇ। ਪਰ ਕੁੜੀਆਂ ਵਾਲੀ ਧਿਰ ਹਾਈ ਕੋਰਟ 'ਚ ਪਹੁੰਚਦੀ ਹੈ, ਰਿਟ ਪਟੀਸ਼ਨ ਦਾਇਰ ਕਰਦੀ ਹੈ ਤੇ ਨਵੀਂ ਇਨਕੁਆਇਰੀ ਸ਼ੁਰੂ ਹੋ ਜਾਂਦੀ ਹੈ। ਉਹ ਮਾਰਕ ਹੁੰਦੀ ਹੈ ਐਸਪੀ ਕ੍ਰਾਈਮ ਜੋ ਚੰਡੀਗੜ੍ਹ ਬੈਠਦੇ ਸੀ ਰਣਬੀਰ ਸਿੰਘ ਨੂੰ, ਤੇ ਉਹਨਾਂ ਨੇ ਜਦੋਂ ਇਨਕੁਆਇਰੀ ਸ਼ੁਰੂ ਕੀਤੀ ਆਪਣੇ ਦੋ ਮਤਹਿਤ ਏਐਸਆਈ ਸੰਤੋਖ ਸਿੰਘ ਉਹਨਾਂ ਦਾ ਰੀਡਰ ਅਤੇ ਇੰਸਪੈਕਟਰ ਜਸਪ੍ਰੀਤ ਸਿੰਘ ਜਾਂਚ ਲਈ ਮਾਸਟਰ ਦੇ ਸ਼ਹਿਰ ਤਲਵਾੜਾ ਭੇਜੇ, ਹੋਟਲ ਰਸੋਈ 'ਚ ਰਹੇ। ਇਕੱਤੀ ਤਿੰਨ ਦੋ ਹਜ਼ਾਰ ਪੰਦਰਾਂ ਨੂੰ ਐਸਪੀ ਰਣਬੀਰ ਸਿੰਘ ਦਾ ਰੀਡਰ ਸੰਤੋਖ ਸਿੰਘ ਆਪਣੇ ਫੋਨ ਨੰਬਰ ਨੌਂ ਚਾਰ ਛੇ ਤਿੰਨ ਜ਼ੀਰੋ ਤਿੰਨ ਜ਼ੀਰੋ ਤਿੰਨ ਜ਼ੀਰੋ ਚਾਰ ਤੋਂ ਅਨਿਲ ਕੁਮਾਰ ਨੂੰ ਫੋਨ ਕਰਦਾ ਹੈ। ਉਸ ਦਾ ਨੰਬਰ ਹੁੰਦਾ ਨੌਂ ਅੱਠ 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 ਜ਼ੀਰੋ ਸੱਤ ਪੰਜ ਪੰਜ ਜ਼ੀਰੋ ਚਾਰ। ਅਨਿਲ ਕੁਮਾਰ ਜਿਹੜਾ ਹੈਗਾ ਉਹ ਵਰਿੰਦਰ ਮਾਸਟਰ ਦਾ ਸਕਾ ਭਰਾ ਹੁੰਦਾ ਤੇ ਕਹਿੰਦਾ ਹੈ ਕਿ ਜੇ ਤੁਸੀਂ ਇਨਕੁਆਇਰੀ ਆਪਣੇ ਹੱਕ 'ਚ ਕਰਵਾਉਣੀ ਹੈ ਤਾਂ ਛੇ ਲੱਖ ਰੁਪਇਆ ਦਿਓ। ਪਰ ਅਨਿਲ ਕੁਮਾਰ ਇਸ ਸਾਰੀ ਗੱਲਬਾਤ ਦੀ ਆਡੀਓ ਰਿਕਾਰਡਿੰਗ ਕਰ ਲੈਂਦਾ। ਇੱਕ ਦਿਨ ਇੰਸਪੈਕਟਰ ਜਸਪ੍ਰੀਤ ਸਿੰਘ ਅਤੇ ਏਐਸਆਈ ਸੰਤੋਖ ਸਿੰਘ ਤਲਵਾੜੇ ਆਉਂਦੇ ਨੇ ਅਤੇ ਮਾਸਟਰ ਵਰਿੰਦਰ ਦੇ ਭਰਾ ਅਨਿਲ ਕੁਮਾਰ ਨੂੰ ਮਿਲਦੇ ਹੈ ਅਤੇ ਹੁਣ ਮੰਗ ਕਰਦੇ ਆ ਤਿੰਨ ਲੱਖ ਰੁਪਏ ਦੀ। ਅਠਾਰਾਂ ਚਾਰ ਦੋ ਹਜ਼ਾਰ ਪੰਦਰਾਂ ਨੂੰ ਇੰਸਪੈਕਟਰ ਜਸਪ੍ਰੀਤ ਇਹ ਮੰਗ ਫੋਨ ਤੇ ਦੁਹਰਾਉਂਦਾ ਹੈ, ਜੋ ਰਿਕਾਰਡ ਕਰ ਲਈ ਜਾਂਦੀ ਹੈ, ਪਰ ਮਾਸਟਰ ਦਾ ਪਰਿਵਾਰ ਤਿੰਨ ਲੱਖ ਰੁਪਏ ਦੇਣ ਦੇ ਵਿੱਚ ਕਾਮਯਾਬ ਨਹੀਂ ਹੁੰਦਾ ਤੇ ਐਸਪੀ ਰਣਬੀਰ ਸਿੰਘ ਦੀ ਰਿਪੋਰਟ ਉਸ ਦੇ ਵਿਰੁੱਧ ਚਲੀ ਜਾਂਦੀ ਹੈ। ਅਗਲੀ ਗੱਲ, ਅਨਿਲ ਫਿਰ ਦੋਹਾਂ ਪੁਲਿਸ ਅਧਿਕਾਰੀਆਂ ਵਿਰੁੱਧ ਸ਼ਿਕਾਇਤ ਕਰਦਾ। ਜਦੋਂ ਐਸਪੀ ਨੇ ਰਿਪੋਰਟ ਉਹਦੇ ਉਲਟ ਕਰਤੀ, ਫਿਰ ਜਿਹੜੀਆਂ ਉਹਦੇ ਕੋਲ ਰਿਕਾਰਡਿੰਗ ਸੀ ਉਹਨਾਂ ਨੂੰ ਆਧਾਰ ਬਣਾ ਕੇ ਉਹ ਸ਼ਿਕਾਇਤ ਕਰਦਾ ਕਿ ਸਾਡੇ ਤੋਂ ਜੀ ਪੈਸੇ ਮੰਗੇ ਗਏ, ਇਸ ਕਰਕੇ ਅਸੀਂ ਦਿੱਤੇ ਨਹੀਂ ਤੇ ਇਸ ਕਰਕੇ ਸਾਡੇ ਵਿਰੁੱਧ ਇਹ ਇਨਕੁਆਇਰੀ ਰਿਪੋਰਟ ਆ ਗਈ ਆ। ਫਿਰ ਡੀਆਈਜੀ ਇਨਵੈਸਟੀਗੇਸ਼ਨ ਨੀਲਭ ਕਿਸ਼ੋਰ ਦੇ ਆਦੇਸ਼ ਤੇ A S I Santokh Singh, reader to S P Ranbir Singh ਅਤੇ ਇੰਸਪੈਕਟਰ ਜਸਪ੍ਰੀਤ ਸਿੰਘ ਵਿਰੁੱਧ ਐਫ ਆਈ ਆਰ ਨੰਬਰ ਇੱਕ ਡੇਟਡ ਤੇਰਾਂ ਅੱਠ ਦੋ ਹਜ਼ਾਰ ਪੰਦਰਾਂ police station state crime Mohali ਵਿੱਚ ਦਰਜ ਹੋ ਜਾਂਦਾ ਹੈ। ਅਦਾਲਤ ਉਸ ਤੇ ਫਿਰ ਚਾਰਜ ਫਰੇਮ ਕਰ ਦਿੰਦੀ ਹੈ under Prevention of Corruption Act ਤੇ ਫਿਰ ਉੱਨੀ ਪ੍ਰੋਸੀਕਿਊਸ਼ਨ ਵਿਟਨੈਸਸ ਪੁਲਿਸ ਪੇਸ਼ ਕਰਦੀ ਹੈ। ਰਿਕਾਰਡਿੰਗਸ ਜਿਹੜੀਆਂ ਅਨਿਲ ਕੁਮਾਰ ਨੇ ਕੀਤੀਆਂ, ਉਹਨਾਂ ਦੀ ਪੁਸ਼ਟੀ ਸੀ ਐਫ ਐਸ ਐਲ ਤੋਂ ਕਰਵਾਈ ਜਾਂਦੀ ਹੈ, ਯਾਨੀ ਕਿ ਸੈਂਟਰਲ ਫੋਰੈਂਸਿਕ ਲੈਬ ਤੋਂ, ਜੋ ਸਰਕਾਰੀ ਹੈ। ਵੋਡਾਫੋਨ, ਏਅਰਟੈਲ ਅਤੇ ਬੀ ਐਸ ਐਨ ਐਲ ਕੰਪਨੀਆਂ ਤੋਂ ਟੈਲੀਫੋਨਸ ਅਤੇ ਕਾਲ ਡਿਟੇਲਸ ਲਈਆਂ ਜਾਂਦੀਆਂ ਨੇ। ਪਰ ਪਹਿਲਾਂ ਤਾਂ ਅਨਿਲ ਜੀ ਬਿਆਨ ਠੀਕ ਦੇ ਰਹੇ ਸੀ, ਪਰ ਫਿਰ ਜਦੋਂ ਬਿਆਨ ਰਿਜ਼ਿਊਮ ਹੋਇਆ ਹੁੰਦਾ ਅਦਾਲਤ ਦੇ ਵਿੱਚ, ਪਹਿਲਾਂ ਇੱਕ ਪੇਸ਼ੀ ਤੇ ਬਿਆਨ ਸ਼ੁਰੂ ਹੋਇਆ, ਐਗਜ਼ੈ ਪਹਿਲਾਂ ਹੁੰਦਾ ਜੀ ਚੀਫ ਐਗਜ਼ਾਮੀਨੇਸ਼ਨ ਇਨ ਚੀਫ, ਫਿਰ ਉਹ ਤੋਂ ਬਾਅਦ ਹੁੰਦਾ ਕ੍ਰਾਸ ਐਗਜ਼ਾਮੀਨੇਸ਼ਨ। ਸੋ ਜਦੋਂ ਇਹ ਸਾਰਾ ਪ੍ਰੋਸੈਸ ਸ਼ੁਰੂ ਹੋਇਆ, ਜਿਹੜਾ ਬਿਆਨ ਪਹਿਲਾਂ ਦਿੱਤਾ ਸ਼ੁਰੂ 'ਚ ਅਨਿਲ ਨੇ, ਉਹ ਫਿਰ ਅੱਗੇ ਅਗਲੀ ਤਰੀਕ ਤੇ ਉਹ ਉਸ ਤੋਂ ਪਿੱਛੇ ਹਟਣ ਲੱਗ ਗਿਆ, ਮੁੱਕਰ ਗਿਆ ਤੇ ਫਿਰ ਸਰਕਾਰੀ ਵਕੀਲ ਨੇ ਉਸ ਨੂੰ ਹੋਸਟਾਈਲ ਡਿਕਲੇਅਰ ਕਰ ਦਿੱਤਾ। ਇਹ ਹੁਣ ਤੇ ਜ਼ਿਕਰ ਕਰਦੇ ਹਾਂ ਕਿ ਅਨਿਲ ਦੇ ਫੋਨ ਨੰਬਰ ਨੌਂ ਅੱਠ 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 ਜ਼ੀਰੋ ਸੱਤ ਪੰਜ ਪੰਜ ਜ਼ੀਰੋ ਚਾਰ ਅਤੇ ਏਐਸਆਈ ਸੰਤੋਖ ਸਿੰਘ ਦੇ ਫੋਨ ਨੰਬਰ ਨੌਂ ਚਾਰ ਛੇ ਤਿੰਨ ਜ਼ੀਰੋ ਤਿੰਨ ਜ਼ੀਰੋ ਤਿੰਨ ਜ਼ੀਰੋ ਚਾਰ ਅਤੇ ਇੰਸਪੈਕਟਰ ਜਸਪ੍ਰੀਤ ਦੇ ਫੋਨ ਨੰਬਰ ਨੌਂ ਸੱਤ ਸੱਤ ਇੱਕ ਤਿੰਨ ਜ਼ੀਰੋ ਤਿੰਨ ਜ਼ੀਰੋ ਚਾਰ ਦਰਮਿਆਨ ਜੋ ਗੱਲਾਂ ਹੋਈਆਂ, ਉਹ ਅਦਾਲਤ ਨੇ ਸੁਣੀਆਂ।
ਰਿਕਾਰਡਿੰਗਸ ਜੋ ਅਨਿਲ ਨੇ ਖੁਦ ਪੇਸ਼ ਕੀਤੀਆਂ, ਪਰ ਹੁਣ ਅਨਿਲ ਆਪਣੀ ਸਾਰੀ ਗੱਲਬਾਤ ਤੋਂ ਮੁਕਰਨ ਲੱਗਿਆ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਅਨਿਲ ਦੇ ਫੋਨ ਤੋਂ ਸੱਤ ਸੌ ਰੁਪਏ ਤੇ ਇੱਕ ਹਜ਼ਾਰ ਰੁਪਏ ਦੋ ਵਾਰੀ ਇਹਨਾਂ ਪੁਲਿਸ ਅਧਿਕਾਰੀਆਂ ਦੇ ਫੋਨ ਰੀਚਾਰਜ ਕੀਤੇ ਗਏ, ਪਰ ਅਨਿਲ ਕੁਮਾਰ ਹੁਣ ਇਸ ਸਾਰੀ ਗੱਲਬਾਤ ਤੋਂ ਮੁੱਕਰਦਾ ਜਾ ਰਿਹਾ ਸੀ। ਬੈਂਕ ਦੀ ਮੈਨੇਜਰ ਨੇ ਆ ਕੇ ਦੱਸਤਾ ਕਿ ਅਨਿਲ ਕੁਮਾਰ ਦੇ ਖਾਤੇ ਚੋਂ ਇੰਨੇ ਪੈਸੇ ਫੋਨ ਚਾਰਜ ਕਰਨ ਲਈ ਨਿਕਲੇ ਆ ਤੇ ਇਹ ਫੋਨ ਸੀਗੇ ਏਐਸਆਈ ਸੰਤੋਖ ਸਿੰਘ ਦਾ ਅਤੇ ਇੰਸਪੈਕਟਰ ਜਸਪ੍ਰੀਤ ਸਿੰਘ ਦਾ। ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਨੇ ਸਖਤ ਨੋਟਿਸ ਲੈਂਦੇ ਹੋਏ ਸੰਤੋਖ ਸਿੰਘ ਏਐਸਆਈ ਨੂੰ ਸੱਤ ਸਾਲ ਦੀ ਕੈਦ, ਤੀਹ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ, ਇੰਸਪੈਕਟਰ ਜਸਪ੍ਰੀਤ ਸਿੰਘ ਨੂੰ ਸੱਤ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਐਲਾਨ ਕੀਤਾ। ਅਨਿਲ ਕੁਮਾਰ ਜੋ ਸ਼ਿਕਾਇਤ ਕਰਤਾ ਸੀ, ਜਿਹਦੇ ਕਰਕੇ ਇਹ ਪੁਲਿਸ ਅਫਸਰਾਂ ਨੂੰ ਕੈਦ ਹੋਈ, ਉਸ ਤੇ ਵੀ ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਨੇ ਕਾਰਵਾਈ ਦੇ ਆਦੇਸ਼ ਦੇ ਦਿੱਤੇ ਹੈ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਮੋਹਾਲੀ ਨੂੰ, ਕਿਉਂਕਿ ਉਹ ਬਿਆਨ ਤੋਂ ਮੁੱਕਰ ਗਿਆ ਸੀ। ਸਰਕਾਰੀ ਵਕੀਲ ਨੇ ਉਹਨੂੰ ਹੋਸਟਾਈਲ ਡਿਕਲੇਅਰ ਕਰਾਤਾ ਸੀ। ਸੀਜੇਐਮ ਨੂੰ ਇਹ ਆਦੇਸ਼ ਦਿੱਤੇ ਗਏ ਨੇ ਕਿ ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਵੱਲੋਂ ਜੋ ਕਿਹਾ ਗਿਆ ਉਹਦੇ ਉੱਤੇ ਕੋਈ ਦੁਬਾਰਾ ਇਨਕੁਆਇਰੀ ਕਰਨ ਦੀ ਲੋੜ ਨਹੀਂ, ਕਿਉਂਕਿ ਸੁਪਰੀਮ ਕੋਰਟ ਦੀਆਂ ਇਹੋ ਜਿਹੀਆਂ ਜੱਜਮੈਂਟਸ ਨੇ ਜਿੱਥੇ ਅਦਾਲਤ ਖੁਦ ਸ਼ਿਕਾਇਤ ਕਰਤਾ ਹੋਵੇ। ਇਹ ਸਮਝਣ ਵਾਲੀ ਗੱਲ। ਇਸ ਮਾਮਲੇ 'ਚ ਜਿਹੜਾ ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਹੈ, ਉਹਨਾਂ ਨੇ ਇਸ ਵਿਅਕਤੀ ਅਨਿਲ ਕੁਮਾਰ ਦੇ ਵਿਰੁੱਧ ਕਾਰਵਾਈ ਕਰਨ ਦੇ ਆਦੇਸ਼ ਹੇਠਲੀ ਅਦਾਲਤ ਨੂੰ ਦਿੱਤੇ। ਹੁਣ ਉਸ ਅਦਾਲਤ ਦੇ ਵਿੱਚ ਜੱਜ ਸਾਹਿਬ ਇੱਕ ਸ਼ਿਕਾਇਤ ਕਰਤਾ ਨੇ, he becomes the complainant in the case, ਤੇ ਫਿਰ ਅਦਾਲਤ ਅੱਗੇ ਕਾਰਵਾਈ ਕਰੂਗੀ ਸੀ ਆਰ ਪੀ ਸੀ ਦੀ ਧਾਰਾ ਤਿੰਨ ਸੌ ਚਾਲੀ ਤਹਿਤ, ਤੇ ਫਿਰ ਸਜ਼ਾ ਹੁੰਦੀ ਹੈ ਇਸ ਮਾਮਲੇ 'ਚ ਸੱਤ ਸਾਲ ਦੀ ਆਈ ਪੀ ਸੀ ਦੀ ਧਾਰਾ ਜਾਂ ਕਹੋ ਸੈਕਸ਼ਨਸ ਇੱਕ ਸੌ ਤਰਾਨਵੇਂ ਤੇ ਇੱਕ ਸੌ ਪਚਾਨਵੇਂ 'ਚ। ਦੋਸਤੋ, ਜੇ ਗੱਲ ਹੁਣ ਜੱਜ ਸਾਹਿਬਾਨਾਂ ਦੀ ਤੁਰੀ ਆ ਤੇ ਮੈਂ ਇੱਕ ਆਪਣੀ ਨਿੱਜੀ ਹੱਡ ਬੀਤੀ ਵੀ ਤੁਹਾਨੂੰ ਕਿਸੇ ਦਿਨ ਮੂਡ ਆਉਣ ਤੇ ਬਿਆਨ ਕਰੂੰਗਾ। ਮੇਰਾ ਜੋ ਸੰਪਰਕ ਜਾਂ ਮੇਰਾ ਜੋ ਇੱਕ ਕਹਿ ਲਓ ਐਨਕਾਊਂਟਰ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਨਾਲ ਹੋਇਆ, ਜੋ ਸੁਰਗਵਾਸ ਹੋ ਚੁੱਕੇ ਨੇ, ਉਹ ਚੀਫ ਜਸਟਿਸ ਵੀ ਇੱਕ ਹਾਈ ਕੋਰਟ ਦੇ ਰਹੇ ਤੇ ਮੇਰੇ ਨਾਨਕੇ ਪਰਿਵਾਰ ਦੇ ਬਹੁਤ ਹੀ ਕਰੀਬੀ ਰਿਸ਼ਤੇਦਾਰ ਸੀ। ਉਹਨਾਂ ਦੇ ਜੋ ਕੰਮ ਸੀਗੇ ਉਹਨਾਂ ਦੇ ਕਾਰਨ ਮੈਂ ਜੋ ਜ਼ਿੰਦਗੀ ਦੇ ਵਿੱਚ ਫੇਸ ਕੀਤਾ, ਉਹਦਾ ਖੁਲਾਸਾ ਜ਼ਰੂਰ ਕਰਨਾ ਚਾਹੂੰਗਾ। ਇਹ ਮੈਂ ਹਜੇ ਸੋਚਣਾ ਕਿ ਕੀ ਇਹ ਚੈਨਲ ਤੇ ਕੀਤਾ ਜਾਵੇ ਜਾਂ ਮੈਂ ਕੋਈ ਕਿਤਾਬ ਜਾਂ ਕੋਈ ਆਰਟੀਕਲ ਲਿਖ ਕੇ ਕਰਾਂ। ਉਹਦਾ ਜਿਹੜਾ ਸਿਰਨਾਮਾ ਹੋਊਗਾ, "My Tryst with the Judge of the High Court"। ਸੋ ਇਹ ਮੈਂ ਉਹਦਾ ਹੈਡਲਾਈਨ ਸੋਚਿਆ ਹੋਇਆ। ਤੇ ਇਸ ਵਰਤਾਰੇ ਦੇ ਵਿੱਚ ਮੈਂ ਚੌਵੀ ਸਾਲ ਭੁਗਤਾਨ ਕੀਤਾ ਤੇ ਇਸ ਸਾਰੇ ਸਿਲਸਿਲੇ ਦੇ ਵਿੱਚ ਜ਼ਿਕਰ ਹੋਏਗਾ ਇੱਕ ਸਾਬਕਾ ਆਈਪੀਐਸ ਅਫਸਰ ਦਾ, ਜੋ ਕਿ ਡੀਜੀਪੀ ਲੈਵਲ ਤੱਕ ਪਹੁੰਚ ਕੇ ਰਿਟਾਇਰ ਹੋਇਆ। ਜ਼ਿਕਰ ਇੱਕ ਹੇਠਲੇ ਸਿਵਲ ਜੱਜ ਦਾ, ਜੁਡੀਸ਼ੀਅਲ ਮੈਜਿਸਟ੍ਰੇਟ ਦਾ ਵੀ ਹੋਏਗਾ ਤੇ ਫਿਰ ਇਹਦੇ ਵਿੱਚ ਜ਼ਿਕਰ ਇੱਕ ਐਡੀਸ਼ਨਲ ਸੈਸ਼ਨ ਜੱਜ ਦਾ ਵੀ ਹੋਏਗਾ, ਜੋ ਹੁਣ ਰਿਟਾਇਰ ਹੋ ਚੁੱਕੇ ਨੇ। ਇਹ ਸਾਰੇ ਖੁਲਾਸੇ ਮੂਡ ਆਉਣ ਤੇ ਤੁਹਾਨੂੰ ਦੱਸਾਂਗਾ, ਪਰ ਮਕਸਦ ਇਹ ਕਿ ਜੋ ਵੀ ਕੋਈ ਉੱਪਰਲੀ ਪੋਜੀਸ਼ਨ ਤੇ ਪਹੁੰਚਦਾ, ਭਾਵੇਂ ਉਹ ਜੱਜ ਹੋਵੇ ਤੇ ਭਾਵੇਂ ਕੋਈ ਵੱਡਾ ਸੀਨੀਅਰ ਆਈਪੀਐਸ, ਆਈਏਐਸ ਜਾਂ ਪੀਸੀਐਸ ਅਫਸਰ ਹੋਵੇ, ਭਾਵੇਂ ਸਿਆਸਤਦਾਨ ਹੋਵੇ, ਜੇ ਜ਼ਿੰਦਗੀ 'ਚ ਉਹ ਕਿਤੇ ਜ਼ਿਆਦਤੀ ਕਰਦੇ ਹੈ ਤਾਂ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਕਿਸੇ ਨਾ ਕਿਸੇ ਦਿਨ ਉਹਨਾਂ ਦੇ ਜਿਉਂਦੇ ਜੀ ਜਾਂ ਮਰਨ ਉਪਰੰਤ ਕੋਈ ਨਾ ਤਰੀਕਾ, ਹੀਲਾ ਵਸੀਲਾ ਉਸ ਦਾ ਖੁਲਾਸਾ ਹੋਣ ਦਾ ਬਣ ਜਾਂਦਾ। ਇੱਥੇ ਮੈਂ ਇੱਕ ਹੋਰ ਚੀਜ਼ ਕਹਿ ਦਿਆਂ, ਇਹਨਾਂ ਮੇਰੇ ਨਾਨਕੇ ਪਰਿਵਾਰ ਦੇ ਰਿਸ਼ਤੇਦਾਰ ਨੂੰ ਮੈਂ ਇਹ ਗੁਰੂ ਮਹਾਰਾਜ ਨੂੰ ਅਰਦਾਸ ਕਰਦਾ, ਸਵਰਗਵਾਸ ਹੋ ਚੁੱਕੇ ਨੇ। ਆਮ ਤੌਰ ਤੇ ਕਹਿੰਦੇ ਆ ਜੀ ਸਵਰਗਵਾਸ ਬੰਦੇ ਦੀਆਂ ਗੱਲਾਂ ਨਹੀਂ ਕਰੀਦੀਆਂ, ਪਰ ਫਿਰ ਵੀ ਮੈਂ ਚਾਹੁੰਦਾ ਕਿ ਮਜਬੂਰੀ ਆ ਤੇ ਗੁਰੂ ਮਹਾਰਾਜ ਉਹਨਾਂ ਨੂੰ ਚੰਗੇ ਤਰੀਕੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਜੇ ਉਹ ਸਮਝਦੇ ਆ ਕਿ ਉਹ ਉਹਨਾਂ ਦੇ ਚਰਨਾਂ ਦੇ ਵਿੱਚ ਨਿਵਾਸ ਕਰਨ ਦਾ ਹੱਕਦਾਰ ਹੈਗਾ। ਸੋ ਇਹ ਮੈਂ ਤੁਹਾਨੂੰ ਖੁਲਾਸਾ ਕਦੇ ਆਉਣ ਵਾਲੇ ਦਿਨਾਂ 'ਚ ਜੇ ਮੂਡ ਬਣਿਆ, ਵਾਅਦਾ ਨਹੀਂ ਕਰਦਾ, ਜੇ ਮੂਡ ਬਣਿਆ ਜ਼ਰੂਰ ਕਰੋ। ਨਾਓ ਆਰਟਿਕ ਸਾਡਾ ਕੀ ਮੰਨਣਾ? ਅਦਾਲਤਾਂ ਨੂੰ Cr Pc ਦੀ ਧਾਰਾ ਤਿੰਨ ਸੌ ਚਾਲੀ ਦੀ ਵਰਤੋਂ ਖੁੱਲ੍ਹ ਦਿਲੀ ਨਾਲ ਕਰਨੀ ਚਾਹੀਦੀ ਹੈ। ਬਿਆਨਾਂ ਤੋਂ ਮੁਕਰਨ ਵਾਲੇ ਲੋਕਾਂ ਨੂੰ ਡਰ ਹੋਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਅਦਾਲਤਾਂ ਦਾ ਸਮਾਂ ਬਚੇਗਾ ਅਤੇ ਇਨਸਾਫ ਸਿਰੇ ਚੜ੍ਹ ਸਕੇਗਾ। ਪੁਆਇੰਟ ਨੰਬਰ ਦੋ, Perjury ਦੇ ਸਪਸ਼ਟ ਕੇਸਾਂ 'ਚ ਜੱਜ ਸਾਹਿਬਾਨ Cr Pc ਦੀ ਧਾਰਾ ਤਿੰਨ ਸੌ ਚਾਲੀ ਦੀ ਵਰਤੋਂ ਜੇ ਨਹੀਂ ਕਰਦੇ ਤਾਂ ਇਹ ਵੀ ਸਮਝਿਆ ਜਾ ਸਕਦਾ ਹੈ ਕਿ ਅਦਾਲਤ ਵੀ ਦੋਸ਼ੀਆਂ ਦੇ ਹੱਕ ਵਿੱਚ ਹੈ ਤੇ ਉਹਨਾਂ ਨੂੰ ਬਰੀ ਕਰਨ ਦੇ ਵਿੱਚ ਇੰਟਰਸਟਿਡ ਹੈ ਤੇ ਜੱਜ ਸਾਹਿਬਾਨ ਤੇ ਸ਼ੱਕ ਦੀ ਸੂਈ ਦੌੜ ਸਕਦੀ ਹੈ। ਪੁਆਇੰਟ ਨੰਬਰ ਤਿੰਨ, ਅਜਿਹੀ ਸਥਿਤੀ ਪੂਨਮ ਰਾਜਨ ਅਤੇ ਅਸ਼ੀਸ਼ ਕਪੂਰ ਵਾਲੇ ਮਾਮਲੇ 'ਚ ਵੀ ਪੈਦਾ ਹੋ ਰਹੀ ਹੈ ਮੋਹਾਲੀ ਦੀ ਇੱਕ ਅਦਾਲਤ ਦੇ ਵਿੱਚ, ਜਿੱਥੇ Perjury ਦਾ ਮਾਮਲਾ ਬਿਲਕੁਲ ਕਲੀਅਰ, ਸਪਸ਼ਟ ਨਜ਼ਰ ਆਉਂਦਾ ਹੈ। ਇੱਥੇ ਬੇਨਤੀ ਕਰੂੰਗਾ ਮੀਡੀਆ ਹਾਊਸਸ ਨੂੰ ਜਾਂ ਲੀਗਲ ਕਰਸਪੋਂਡੈਂਟ ਨੂੰ ਕਿ ਇਸ ਕੇਸ ਤੇ ਵੀ ਨਜ਼ਰ ਰੱਖੀ ਜਾਏ ਕਿ ਕੀ Perjury ਦੇ ਐਕਟ ਵਾਲੀ ਜਾਂ Perjury ਦੀ ਧਾਰਾ ਦੀ ਵਰਤੋਂ ਇਸ ਅਦਾਲਤ ਦੇ ਵਿੱਚ ਕੀਤੀ ਜਾਂਦੀ ਹੈ ਕਿ ਨਹੀਂ।
Point number four, high court ਨੂੰ Perjury ਦੇ ਕੇਸਾਂ 'ਚ ਟੈਕਨੀਕੈਲਿਟੀਜ਼ ਦੇ ਆਧਾਰ ਤੇ ਬੰਦਿਆਂ ਨੂੰ ਛੱਡਣਾ ਨਹੀਂ ਚਾਹੀਦਾ, ਫੈਸਲੇ ਨਹੀਂ ਕਰਨੇ ਚਾਹੀਦੇ, ਬਲਕਿ ਇਹ ਬਹੁਤ ਹੀ ਰੇਅਰ ਯੂਜ਼ ਹੁੰਦਾ ਹੈ Perjury ਵਾਲਾ ਮਾਮਲਾ। ਇਹੋ ਜਿਹੇ ਕੇਸਾਂ ਨੂੰ ਮੈਰਿਟ ਦੇ ਆਧਾਰ ਤੇ ਕੰਸੀਡਰ ਕਰਕੇ ਫੈਸਲੇ ਦੇਣੇ ਚਾਹੀਦੇ ਨੇ। ਇਹ in the interest of justice ਹੋਏਗਾ। ਇਹਨਾਂ ਬੇਨਤੀ ਨਾਲ ਜੀ ਮੈਂ ਇਜਾਜ਼ਤ ਚਾਹੁੰਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।